ਇਹ ਆਪਣਾ ਆਪਾਂ ਹੀ ਰੱਖਿਆ ਆਪਣਾ।
ਘੋੜੀ ਵਾਲਿਆਂ ਦਾ ਲਾਮਾ ਹੁੰਦਾ ਆ ਵੀ ਘੋੜੇ ਵਾਲੇ ਇੱਕ ਵਾਰੀ ਦਾ ਫੀਸ ਲੈ ਕੇ ਘੋੜਾ ਛੱਡ ਦਿੰਦੇ ਆ, ਜਦੋਂ ਦੂਜੀ ਵਾਰੀ ਫੋਨ ਕਰੀਦਾ ਨਹੀਂ ਚੱਕ।
ਹਾਂਜੀ ਹਾਂਜੀ ਪਰ ਹਾਂਜੀ ਹਾਂਜੀ ਦੂਜੀ ਵਾਰ ਫੋਨ ਨਹੀਂ ਚੱਕਦੇ। ਹਾਂਜੀ ਹਾਂਜੀ ਕਹਿ ਦੇਣਗੇ ਇੱਕੀ ਹਜ਼ਾਰ ਨੋਰਮਲ।
ਹਾਂਜੀ,
ਪਰ ਦੂਸਰੀ ਇਹ ਵੀ ਆ ਵੀ ਇੱਕ ਵਾਰੀ ਲਾ ਲਓ ਘੋੜੀ ਖਾਲੀ ਰਹਿ ਗਈ, ਦੂਜੀ ਵਾਰ ਇਹ ਨਹੀਂ ਆਪਾਂ ਫੋਨ ਨਹੀਂ ਚੁੱਕਣਾ, ਦੂਜੀ ਵਾਰ ਵੀ ਜੰਪ ਦੇਵਾਂ, ਜੇ ਦੂਜੀ ਵਾਰ ਨਹੀਂ ਖੜਦੀ ਤੀਜੀ ਵਾਰ ਵੀ ਦੇਵਾਂ, ਤੀਜੀ ਵਾਰ ਨਹੀਂ ਖੜਦੀ ਚੌਥੀ ਵਾਰ ਵੀ, ਅਸੀਂ ਨਾ ਨਹੀਂ ਕਰਾਂਗੇ।
ਇਹ ਘੋੜੀ ਵਾਲਿਆਂ ਦਾ ਇਹ
ਹੁਣ ਸਾਲ ਬਾਅਦ ਆਈ ਜੇ ਖਾਲੀ ਰਹਿ ਗਈ, ਉਹ ਦੋ ਵਾਰੀ ਉਹਨੇ ਮੇਰੇ ਵੀਰ ਨੇ ਫੋਨ ਕੀਤਾ ਵੀ ਜੀ ਘੋੜੀ ਗੱਭਣਾ, ਮੈਂ ਠੀਕ ਆ।
ਅੱਛਾ ਸਾਲ ਹੋ ਗਿਆ ਇਹ।
ਹੁਣ ਇਹ ਨਹੀਂ ਪਤਾ ਬੱਚਾ ਖੁਰ ਗਿਆ ਕੀ, ਮੈਂ ਵੈਸੇ ਮੈਂ ਉਹ ਫੀਸ ਤੇਰੀ ਘੋੜੀ ਭਰਾਵਾਂਗੇ ਵੀਰ, ਜੇ ਤੇਰਾ ਸਾਲ ਮਰ ਗਿਆ ਨਾ ਇੰਨਾ ਨੁਕਸਾਨ ਹੈ ਤਾਂ ਮੈਂ ਕੋਈ ਚੱਕਰ ਨਹੀਂ, ਆ ਜਾਓ welcome.
ਅੱਛਾ ਹੁਣ ਦੂਜੀ ਵਾਰੀ ਆਏ। ਹਾਂ, ਮਾਝੇ ਦੀ ਧਰਤੀ ਦਾ ਸੋਹਣਾ ਘੋੜਾ ਮੂਸਾ। ਆਓ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਪਹਿਲਵਾਨ ਸਟੱਡ ਫਾਰਮ ਦੀ ਸ਼ਾਨ ਤੇ ਮਾਝੇ ਦੀ ਧਰਤੀ ਦਾ ਉੱਭਰ ਰਿਹਾ ਨਵਾਂ ਹੀਰਾ ਮੂਸਾ। ਮੂਸਾ ਘੋੜਾ ਇਸ ਵੇਲੇ ਖੜਾ ਹੈ ਪਿੰਡ ਭਿੱਟੇਵੱਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਗੱਲਬਾਤ ਕਰਾਂਗੇ ਮੂਸੇ ਦੇ ਮਾਲਕਾਂ ਨਾਲ ਤੇ ਬਹੁਤ ਹੀ ਵਧੀਆ ਜਾਣਕਾਰੀ ਆਪਾਂ ਨੂੰ ਇਹਦੇ ਮਾਲਕਾਂ ਨੇ ਦਿੱਤੀ ਹੈ। ਆਪਾਂ ਗੱਲ ਕਰਨ ਲੱਗੇ ਹਾਂ ਪਹਿਲਵਾਨ ਜੋਬਨ ਸੰਧੂ ਹੁਣਾਂ ਦੇ ਨਾਲ। ਜੀ ਹਾਂ, ਇਹ ਨੇ ਜੀ ਮੂਸੇ ਦੇ ਮਾਲਕ। ਇਹਨਾਂ ਨੇ ਜੋ ਗੱਲਾਂ ਸਾਨੂੰ ਇੰਟਰਵਿਊ ਵਿੱਚ ਦੱਸੀਆਂ, ਹਰ ਘੋੜੇ ਵਾਲਾ ਬੰਦਾ ਉਹ ਗੱਲਾਂ ਨਹੀਂ ਕਰਦਾ। ਇਹਨਾਂ ਨੇ ਘੋੜਾ ਘੋੜੀਆਂ ਨਾਲ ਕ੍ਰੋਸਿੰਗ ਬਾਰੇ ਬਹੁਤ ਚੰਗੀ ਜਾਣਕਾਰੀ ਦਿੱਤੀ, ਫੀਸ ਬਾਰੇ ਬਹੁਤ ਚੰਗੀ ਜਾਣਕਾਰੀ ਦਿੱਤੀ। ਇਹ ਘੋੜੇ ਦੀ ਇਸ ਵੇਲੇ ਹਾਈਟ ਕਿੰਨੀ ਹੈ, ਇਹਦੀ ਮਾਂ ਦੀ ਡਿਟੇਲ ਕੀ ਹੈ, ਪਿਓ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੂਸਾ ਹੈ ਸਮੁੰਦਰ ਘੋੜੇ ਦਾ ਬੱਚਾ ਤੇ ਉਮਰ ਦਾ ਹਜੇ ਬਿਲਕੁਲ ਨਵਾਂ ਤੇ ਕੱਦ ਕਰ ਚੁੱਕਾ ਜੀ ਸਤਾਹਠ ਇੰਚ। ਤੇ ਰਿਜ਼ਲਟ ਵੀ ਆਪਾਂ ਵੇਖਾਂਗੇ ਅਗਲੀ ਵੀਡੀਓ 'ਚ ਤੇ ਸੁਣਾਂਗੇ ਮੀਟਿੰਗ ਬਾਰੇ ਹੋਰ ਚੰਗੀ ਜਾਣਕਾਰੀ। ਤੇ ਨਵੇਂ ਭਰਾਵਾਂ ਵਾਸਤੇ ਜੋਬਨ ਵੀਰ ਨੇ ਬਹੁਤ ਚੰਗੀ ਆਫਰ ਦਿੱਤੀ ਹੈ ਕਿ ਘੋੜੀਆਂ ਮਿਲਾਉਣ ਵਾਲੇ ਵੀਰ ਜੇ ਦੂਰੋਂ ਨੇੜਿਓਂ ਆਉਂਦੇ ਹੈ ਤੇ ਕੀ ਉਹਨਾਂ ਦੀ ਆਫਰ ਹੈ ਤੇ ਕਿਵੇਂ ਕਿਵੇਂ ਅੱਗੇ ਮੀਟਿੰਗ ਹੋਏਗੀ। ਆਓ ਗੱਲਬਾਤ ਕਰਦੇ ਹਾਂ ਭਲਵਾਨ ਜੋਬਨ ਸੰਧੂ ਹੁਣਾਂ ਦੇ ਨਾਲ। ਜੁੜੇ ਰਹੋ ਮੇਰੇ ਪੇਜ Gurdev Photographics ਦੇ ਨਾਲ। ਸ਼ੁਰੂ ਕਰਦੇ ਹਾਂ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੀ ਗੁਰਦੇਵ ਸਿੰਘ। ਅੱਜ ਮੈਂ ਬੈਠਾ ਹੋਇਆ ਪਹਿਲਵਾਨ ਸਟੱਡ ਫਾਰਮ ਪਿੰਡ ਭਿੱਟੇਵੱਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਮੇਰਾ ਆਪਦਾ ਗਾਣਾ ਇੱਕ ਰਿਲੀਜ਼ ਹੋਇਆ ਸੀ ਜਿਹਦੇ ਬੋਲ ਸਨ, ਖੜੇ ਸਕਿਆਂ ਭਰਾਵਾਂ ਜਿਹੇ ਨਾਲ ਜੱਟ ਦੇ, ਕੱਲੀ ਮੁੱਛ ਨਹੀਂ ਖੜੀ ਬਿੱਲੋ ਤੇਰੇ ਯਾਰ ਦੀ। ਇਹ ਗਾਣਾ ਅੱਜ ਸੱਚ ਹੁੰਦਾ ਜਾਪਦਾ ਹੈ। ਮੇਰੇ ਕੋਲ ਪਹਿਲਵਾਨ ਸਟੱਡ ਫਾਰਮ ਦੇ ਮਾਲਕ ਵੀਰ ਜੋਬਨ ਹੁਣੀ ਬੈਠੇ ਨੇ ਤੇ ਵੀਰ ਦੀ ਮੁੱਛ ਵੀ ਤੁਸੀਂ ਅੱਜ ਵੇਖੀ ਹੈ। ਤੇ ਜਿਹੜੇ ਭਰਾ ਤੁਸੀਂ ਇੱਕ ਵਾਰ ਮੈਂ ਕੈਮਰੇ ਵਾਲੇ ਵੀਰ ਨੂੰ ਬੇਨਤੀ ਕਰੂੰਗਾ ਕਿ ਕੈਮਰਾ ਘੁਮਾ ਕੇ ਜਰਾ ਭਰਾਵਾਂ ਦੇ ਵੀ ਦਰਸ਼ਨ ਕਰਾਏ ਜਾਣ।
ਅੱਜ ਸਾਰੇ ਭਰਾਵਾਂ ਨੇ, ਸਾਰੇ ਯਾਰਾਂ ਨੇ ਇਕੱਠੇ ਹੋ ਕੇ ਬਹੁਤ ਚੰਗੀ ਮਹਿਫਲ ਲਾਈ ਆ, ਰੌਣਕਾਂ ਲਾਈਆਂ ਨੇ ਤੇ ਅੱਜ ਆਪਾਂ ਆਪਣੇ ਬਹੁਤ ਸੋਹਣੇ ਨੁਕਰੇ ਘੋੜੇ ਦਾ ਸ਼ੂਟ ਕੀਤਾ ਜਿਹਦਾ ਨਾਮ ਹੈ ਮੂਸਾ। ਆਓ ਜੀ, ਹੁਣ ਆਪਾਂ ਗੱਲਬਾਤ ਕਰਾਂਗੇ ਵੀਰ ਜੋਬਨ ਹੋਣਾ ਨਾਲ ਕਿ ਕਿਵੇਂ ਰਿਹਾ ਇਹਨਾਂ ਦਾ ਸਫ਼ਰ ਹੁਣ ਤੱਕ। ਇੰਨਾ ਸੋਹਣਾ ਨੁਕਰਾ ਘੋੜਾ ਮੂਸਾ ਇਹਨਾਂ ਨੇ ਤਿਆਰ ਕੀਤਾ ਤੇ ਝੰਡੇ ਗੱਡੇ ਨੇ ਮਾਝੇ ਇਲਾਕੇ ਦੇ ਵਿੱਚ। ਮੈਂ ਕਾਫੀ ਸਮੇਂ ਤੋਂ ਵੀਰ ਜੋਬਨ ਹੋਣਾ ਨੂੰ ਜਾਣਦਾ, ਲਗਭਗ ਮੈਨੂੰ ਖੁਦ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਮੈਂ ਇਹਨਾਂ ਕੋਲ ਆ ਰਿਹਾ। ਕਿਉਂ ਜੋਬਨ ਜੀ?
ਹਾਂਜੀ ਹਾਂਜੀ।
ਇੰਨਾ ਕੁ ਚਿਰ ਹੋ ਗਿਆ ਕਿ ਅੱਠ ਦਸ ਸਾਲ ਤੋਂ ਆਪਾਂ ਜੁੜੇ ਆ ਤੇ ਮੈਂ ਇਹਨਾਂ ਦੀ ਮਿਹਨਤ ਬਹੁਤ ਸਾਲਾਂ ਤੋਂ ਵੇਖ ਰਿਹਾ। ਤੇ ਆਓ ਜੀ, ਤੁਹਾਡੀ ਗੱਲਬਾਤ ਕਰਾਉਂਦੇ ਆ ਵੀਰ ਜੋਬਨ ਹੋਣਾ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਥੋੜਾ ਜਿਹਾ ਥਕੇਵਾਂ ਹੋ ਗਿਆ ਅੱਜ ਲੱਗਦਾ।
ਨਹੀਂ ਕੋਈ ਨਹੀਂ, ਕੋਈ ਨਹੀਂ, ਕਿਵੇਂ
ਅੱਜ ਤਾਂ ਬਹੁਤ ਸਵੇਰ ਤੋਂ ਹੀ ਪਹਿਲਾਂ ਘੋੜੇ ਦੀ ਸਾਫ਼ ਸਫਾਈ, ਤਿਆਰੀ, ਨਵਾਉਣਾ ਕਰਨਾ ਤੇ ਲੱਗੇ ਹੋਏ ਸੀ। ਫਿਰ ਆਪਾਂ ਕੋਈ ਚਾਰ ਕੁ ਘੰਟੇ ਲਾ ਕੇ ਇਹਦਾ ਫੋਟੋ ਸ਼ੂਟ ਕੀਤਾ।
ਹਾਂਜੀ ਹਾਂਜੀ।
ਬਹੁਤ ਮਿਹਨਤ ਕੀਤੀ ਤੇ ਬਹੁਤ ਮਜ਼ਾ, ਕਿਉਂਕਿ ਸਾਰੇ ਭਰਾ ਨਾਲ ਸੀ, ਸਾਰਿਆਂ ਦਾ ਸਾਥ ਨਾਲ ਸੀ। ਤੇ ਜੋਬਨ ਜੀ, ਫਿਰ ਮੂਸਾ ਕਿੰਨੇ ਸਾਲ ਦਾ ਹੋ ਗਿਆ ਹੁਣ?
ਮੂਸੇ ਨੇ ਐਰਕੀ ਵਿਸਾਖੀ ਦੇ ਸਾਢੇ ਤਿੰਨ ਸਾਲ ਦਾ ਹੋਣਾ।
ਇਸ ਵਾਰ ਵਿਸਾਖੀ ਤੇ ਸਾਢੇ ਤਿੰਨ ਸਾਲ ਦਾ ਹੋਣਾ।
ਸਾਢੇ ਹਾਂਜੀ ਹਾਂਜੀ।
ਤੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਮੂਸੇ ਬਾਰੇ ਜਾਣਕਾਰੀ ਦੇ ਦਿਓ ਕਿ ਮੂਸੇ ਦੀ ਹਾਈਟ ਕਿੰਨੀ ਹੈ?
ਹਾਈਟ ਐ ਸਤਾਹਠ ਪਲੱਸ ਹਾਈਟ ਆ।
ਸਤਾਹਠ ਪਲੱਸ ਹੋ ਗਿਆ।
ਹਾਂਜੀ ਹਾਂਜੀ।
Very good. ਕਿਹੜੇ ਘੋੜੇ ਦਾ ਬੱਚਾ?
ਇਹ ਸਮੁੰਦਰ ਦਾ, ਅਬਲੂ ਕੋਟਲੀ ਭਲਵਾਨ ਵਾਲੇ ਸਿਮਰੇ ਦਾ।
ਵਾਹ, ਕੀ ਬਾਤ ਹੈ ਜੀ। ਲਓ ਜੀ, ਇੱਧਰ ਵੀ ਪਹਿਲਵਾਨ ਸਟੱਡ ਫਾਰਮ ਤੇ ਉੱਧਰ ਵੀ ਪਹਿਲਵਾਨ ਸਟੱਡ ਫਾਰਮ ਹੀ ਹੈ।
ਹਾਂਜੀ ਹਾਂਜੀ।
ਪਹਿਲਵਾਨ ਸਿਮਰਨਜੀਤ ਸਿੰਘ ਹੁਣੀ ਜੀ ਪਿੰਡ ਅਬਲੂ ਕੋਟਲੀ ਤੋਂ, ਉਹਨਾਂ ਕੋਲ ਹੈ ਜੀ ਸਮੁੰਦਰ ਘੋੜਾ। ਸਾਰੇ ਭਰਾ ਜਾਣਦੇ ਨੇ, ਜਿਹੜੇ ਪੁਰਾਣੇ ਨੇ ਉਹ ਉਹਨੂੰ ਜਾਣਦੇ ਸੀ ਬਾਈ ਮਿੰਟੂ ਰੋਡੇ ਵਾਲੇ ਘੋੜੇ ਦੇ ਨਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਘੋੜਾ ਫੇਮਸ ਸੀ ਬਾਈ ਮਿੰਟੂ ਰੋਡੇ ਵਾਲੇ ਦੇ ਘੋੜੇ ਤੋਂ, ਹੁਣ ਬਾਈ ਸਿਮਰਤ ਪਹਿਲਵਾਨ ਦੇ ਨਾਂ ਤੋਂ ਮਸ਼ਹੂਰ ਹੈ ਸਮੁੰਦਰ।
ਮਿੰਟੋ ਵਾਲੇ।
ਸਮੁੰਦਰ ਦਾ ਬੱਚਾ ਜੀ।
ਹਾਂਜੀ ਹਾਂਜੀ।
ਤੇ ਮੂਸਾ ਨਾਂ ਤੁਸੀਂ ਕਿੱਦਾਂ ਰੱਖਿਆ ਜੀ ਉਹਦਾ?
ਇਹ ਸਿੱਧੂ ਮੂਸੇ ਵਾਲੇ ਦੇ ਫੈਨ ਸੀ ਸ਼ੁਰੂ ਤੋਂ। ਹਾਂਜੀ।
ਰਹਿੰਦੀ ਦੁਨੀਆ ਤੇ ਨਾਮ ਰਹੂਗਾ। ਆ ਗਈ ਨਾ ਗੱਲ ਉੱਥੇ ਹੀ, ਹਨਾ?
ਬਿਲਕੁਲ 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 ਬਿਲਕੁਲ।
ਰਹਿੰਦੀ ਦੁਨੀਆ ਤੇ ਨਾਂ ਰਹਿਣਾ ਜੀ ਜੱਟ ਦਾ, ਮੂਸੇ ਵਾਲੇ ਦਾ, ਤੇ ਉਹਦੇ ਨਾਂ ਤੋਂ ਆਪਾਂ ਨਾਂ ਰੱਖਿਆ ਜੀ ਮੂਸਾ।
ਹਾਂਜੀ
ਤੇ ਅੱਜ ਜਿਹੜਾ ਵਾ ਮੈਨੂੰ ਵੀ ਹੁਣ ਕਿੰਨੇ ਥੋੜਾ ਜਿਹਾ ਸ਼ੂਟ ਕਰ ਕਰਕੇ ਮੇਰਾ ਅੱਜ ਆਵਾਜ਼ ਵੀ ਬੈਠੀ ਹੈ ਤੇ ਮੈਨੂੰ ਵੀ ਉਹ ਨਸ਼ਾ ਜਿਹਾ ਹੋਇਆ ਵਾ, ਕਿਉਂਕਿ ਅਸੀਂ ਘੋੜੇ ਵਾਲੇ ਆ ਤੇ ਸਾਡਾ ਜਿਹੜਾ ਨਸ਼ਾ ਆ ਘੋੜੇ ਨੂੰ ਵੇਖ ਕੇ ਹੋ ਜਾਂਦਾ।
ਹਾਂਜੀ ਹਾਂਜੀ।
ਤਾਂ ਮੇਰੇ ਵੀ ਅੰਦਰੋਂ ਉਹ ਕਲਾਕਾਰੀ ਅੱਜ ਨਿਕਲਦੀ ਹੈ ਕਿ ਮੈਨੂੰ ਹੁਣ ਮੂਸੇ ਵਾਲੇ ਦਾ ਨਾਂ ਲਿਆ ਤੇ ਗਾ ਗਾਣਾ ਚੇਤਾ ਆ ਗਿਆ।
ਬਿਲਕੁਲ ਬਿਲਕੁਲ। ਹਾਂਜੀ।
ਤੇ ਕਹਿੰਦੇ ਘੋੜਿਆਂ ਦਾ ਜਿਹੜਾ ਸ਼ੌਂਕ ਆ ਨਾ, ਜਿਹੜਾ ਘੋੜਿਆਂ ਦੇ ਸ਼ੌਂਕ ਦਾ ਨਸ਼ਾ ਆ, ਇਸ ਦੁਨੀਆ ਦੇ ਸਾਰੇ ਨਸ਼ਿਆਂ ਤੋਂ ਉੱਪਰ ਹੈ, ਸਾਰੇ ਨਸ਼ੇ ਭੁਲਾ ਦਿੰਦਾ।
ਬਿਲਕੁਲ ਬਿਲਕੁਲ।
ਤੇ ਬਹੁਤ ਸਾਰੇ ਸਾਡੇ ਵੀਰ ਭਰਾ ਜਿਹੜੇ ਪੁਰਾਣੇ ਨੇ, ਉਹ ਕਹਿੰਦੇ ਜੀ ਆਪਣੇ ਬੱਚਿਆਂ ਨੂੰ ਘੋੜਿਆਂ ਦਾ ਸ਼ੌਂਕ ਜ਼ਰੂਰ ਲਾਓ। ਕਹਿੰਦੇ ਜਿਹੜਾ ਬੰਦੇ ਨੂੰ ਘੋੜਿਆਂ ਦਾ ਸ਼ੌਂਕ ਲੱਗ ਜਾਂਦਾ ਨਾ, ਉਹਨੂੰ ਦੁਨੀਆ ਦਾ ਹੋਰ ਸ਼ੌਂਕ ਜਾਂ ਹੋਰ ਮਾੜੀ ਆਦਤ ਰਹਿੰਦੀ ਨਹੀਂ ਉਹਦੇ ਵਿੱਚ, ਦੂਰ ਹੋ ਜਾਂਦੀ।
ਬਿਲਕੁਲ ਬਿਲਕੁਲ।
ਤੇ ਜੋਬਨ ਜੀ, ਆਪਾਂ ਨੂੰ ਵੈਸੇ ਕਿੰਨੇ ਕੁ ਸਾਲ ਹੋ ਗਏ ਆਪਣੇ ਪਰਿਵਾਰ 'ਚ ਘੋੜਿਆਂ ਦੇ ਸ਼ੌਂਕ ਲੱਗੇ ਨੂੰ?
ਮੈਨੂੰ ਤੇ ਬਚਪਨ ਤੋਂ ਹੀ ਜੀ, ਤਿੰਨ ਚਾਰ ਸਾਲ ਦਾ ਆ ਜਦੋਂ ਦਾ ਮੈਂ ਨਿੱਕਾ ਜਿਹਾ ਹੁੰਦਾ ਰਾਈਡ ਪਿਆ ਕਰ।
ਅੱਛਾ,
ਹਾਂਜੀ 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 ਹਾਂਜੀ।
ਬਹੁਤ ਛੋਟੇ ਸੀ ਜਦੋਂ ਦਾ ਘੋੜਿਆਂ ਤੇ ਬੈਠਦੇ ਹੋ। ਤੇ ਪਰਿਵਾਰ 'ਚ ਕਿੰਨੇ ਕੁ ਚਿਰ ਤੋਂ ਘੋੜੇ ਆਪਣੇ ਕੋਲ ਨੇ?
ਬਚਪਨ ਪਰਿਵਾਰ ਦਾਦਾ ਜੀ ਨਾਲ ਤੋਂ ਹੀ ਆ।
ਅੱਛਾ, ਦਾਦਾ ਜੀ ਤੋਂ ਹੀ, ਪੀੜ੍ਹੀਆਂ ਤੋਂ ਹੀ ਆਪਾਂ ਦਾਦਾ ਜੀ ਤੋਂ, ਹੋ ਸਕਦਾ ਦਾਦਾ ਜੀ ਦੇ ਵੀ ਪਿਤਾ ਜੀ ਹੋਣੀ ਰੱਖਦੇ ਹੋਣ ਸ਼ੁਰੂ ਤੋਂ ਪੀੜ੍ਹੀ ਪਹਿਲਾਂ।
ਹਾਂਜੀ, ਫਾਦਰ ਸਾਹਿਬ। ਹਾਂਜੀ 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 ਹਾਂਜੀ। ਪਹਿਲਾਂ ਬੋਤੇ ਬਾਤੇ ਰੱਖਦੇ ਹੁੰਦੇ ਸੀ ਉਹ। ਹਾਂਜੀ ਹਾਂਜੀ ਹਾਂਜੀ।
ਅੱਛਾ, ਊਠਾਂ ਦਾ ਬੋਤਿਆਂ ਦਾ ਸ਼ੌਂਕ ਸੀ, ਫਿਰ ਆਪਣੇ ਹੁਣ ਘੋੜੇ ਆ ਗਏ।
ਊਠ, ਹਾਂਜੀ ਹਾਂਜੀ ਹਾਂਜੀ।
ਨਹੀਂ, ਮੈਂ ਜਦੋਂ ਤੁਹਾਡੇ ਕੋਲ ਪਹਿਲੀ ਵਾਰ ਆਇਆ ਸੀ, ਕੋਈ ਚੌਦਾਂ ਪੰਦਰਾਂ ਸੋਲਾਂ ਦੀ ਗੱਲ ਹੈ ਸਨ ਦੀ, ਉਦੋਂ ਆਪਣੇ ਕੋਲ ਪੰਦਰਾਂ ਸੋਲਾਂ ਘੋੜੀਆਂ, ਉਦੋਂ ਨਵਾਂ ਨਵਾਂ ਕੰਮ ਮੈਂ ਤੁਹਾਡੇ ਕੋਲ ਆਉਂਦਾ ਰਿਹਾ, ਉਦੋਂ ਪੰਦਰਾਂ ਸੋਲਾਂ ਘੋੜੀਆਂ ਤੁਹਾਡੇ ਕੋਲ ਲਾਈਨ ਤੇ ਵੱਜੀਆਂ ਹੁੰਦੀਆਂ ਸੀ।
ਇਸ ਤੋਂ ਪਹਿਲਾਂ ਦੀ ਆ, ਨਵਾਂ ਨਵਾਂ ਜਦੋਂ ਕੰਮ ਕੀਤਾ ਤੁਸੀਂ, ਜਦੋਂ ਨਵਾਂ ਨਵਾਂ ਕੰਮ ਕੀਤਾ ਤੇ ਉਦੋਂ। ਹਾਂਜੀ ਹਾਂਜੀ ਹਾਂਜੀ।
ਇਸ ਵੇਲੇ ਫਾਰਮ ਤੇ ਕਿੰਨੇ ਜਾਨਵਰ ਹੈ?
ਹੈਗੇ ਸੱਤ ਅੱਠ ਹੈਗੇ ਹੁਣ।
ਠੀਕ ਹੈ, ਸੱਤ ਅੱਠ ਜਾਨਵਰ ਹੈਗੇ ਸਾਰੇ, ਹੁਣ ਤਾਂ ਨੁਕਰੇ ਹੀ ਹੈ।
ਹਾਂਜੀ। ਨੁਕਰੇ ਨੁਕਰੇ ਸ਼ੌਂਕ ਹੀ ਨੁਕਰਿਆਂ ਦਾ ਆਪਣਾ।
ਤੇ ਦੋਸਤਾਂ ਨੂੰ ਆਪਾਂ ਸ਼ਾਰਟ ਨਾਲ ਨਾਲ ਦਿਖਾਵਾਂਗੇ। ਅੱਜ ਆਪਾਂ ਸਾਰੀਆਂ ਘੋੜੀਆਂ ਦੇ ਸ਼ਾਟ ਲਏ ਆ, ਬਹੁਤ ਮਜ਼ਾ ਆਇਆ।
ਹਾਂਜੀ।
ਨੁਕਰੀਆਂ ਚਿੱਟੀਆਂ ਰੰਗ ਘੋੜੀਆਂ ਬਾਹਰ ਕੱਢੀਆਂ। ਤੇ ਨਾਲ ਜੋ ਜੀ ਆਪਣੇ ਭਰਾ ਆਪਣੇ ਇਸ ਵੇਲੇ ਆਪਣੇ ਵਿੱਚ ਬੈਠੇ ਆ, ਤੇ ਨਾਲ ਨਾਲ ਆਪਾਂ ਉਹਨਾਂ ਬਾਰੇ ਵੀ ਇੰਟਰੋਡਕਸ਼ਨ ਕਰਾਓ, ਤੇ ਆਪਣੇ ਨਾਲ ਵੀਰ ਹੁਣੀ ਬੈਠੇ, ਇਹਨਾਂ ਦਾ ਨਾਮ ਦੱਸ ਦਿਓ ਤੇ ਗੱਲਬਾਤ ਕਰਾਓ।
ਠੀਕ ਹੈ। ਇਹ ਸੋਨੂ ਵੀਰ ਆ।
ਠੀਕ ਹੈ ਜੀ,
ਹਾਂਜੀ, ਉਸਤਾਦ ਆ ਮੇਰੇ ਘੋੜੇ ਲਾਈਨ 'ਚ।
ਵਾਹ,
ਹਾਂਜੀ ਹਾਂਜੀ। ਉਹ ਲਾਲੀ ਵੀਰ ਜੀ ਗੁਰੂ ਲਾ ਲਓ ਮੇਰੇ ਘੋੜੇ ਲੈ।
ਠੀਕ ਹੈ ਜੀ, ਕਿਆ ਬਾਤ ਹੈ ਜੀ ਭਲਵਾਨ ਜੀ।
ਹਾਂਜੀ ਹਾਂਜੀ। ਉਹ ਲਾਲ ਸ਼ਾਹ ਨੇ ਸਾਡੇ। ਹਾਂਜੀ।
ਠੀਕ ਹੈ ਜੀ।
ਇਹਨਾਂ ਘੋੜੀਆਂ ਚੰਗੀਆਂ ਰੱਖੀਆਂ, ਬਹੁਤ ਜ਼ਿਆਦਾ ਚੰਗੀਆਂ ਇਹਨਾਂ ਕੋਲ।
ਅੱਛਾ, ਇਹ ਵੀ ਪੁਰਾਣੇ ਸਭ ਘੋੜੀਆਂ ਵਾਲੇ ਵੀਰ ਹੀ ਬੈਠੇ ਆਪਣੇ ਕੋਲ।
ਹਾਂਜੀ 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 ਹਾਂਜੀ। ਨਾਲ ਗੁਰਪ੍ਰੀਤ ਆ, ਇਹ ਮੇਰਾ ਮੈਨੇਜਰ ਆ।
ਠੀਕ ਹੈ ਜੀ, ਵਾਹ।
ਇਹ ਸਾਰਾ ਪੇਜ ਇੰਸਟਾਗ੍ਰਾਮ ਜਦੋਂ ਪਹਿਲਵਾਨ ਸਟੱਡ ਫਾਰਮ ਵਾਲਾ ਇਹੋ ਚਲਾਉਣ ਡਿਆ ਗੁਰਪ੍ਰੀਤ ਹੀ।
ਅੱਛਾ, ਇੰਸਟਾਗ੍ਰਾਮ ਪੇਜ, ਹਾਂਜੀ।
ਹਾਂਜੀ
ਵੀਰ ਜੀ, ਮੈਂ ਦੱਸਣਾ ਚਾਹੂੰਗਾ ਭਰਾਵਾਂ ਨੂੰ, ਜਿੰਨੇ ਵੀ ਵੀਰ ਆਪਣਾ ਵੀਡੀਓ ਦੇਖ ਰਹੇ ਨੇ, ਕਿ ਜੋਬਨ ਵੀਰ ਉਹਨਾਂ ਦੇ ਫਾਰਮ ਦਾ ਇੱਕ ਪੇਜ ਆ ਇੰਸਟਾਗ੍ਰਾਮ ਤੇ, ਪਹਿਲਵਾਨ ਸਟੱਡ ਫਾਰਮ, ਤੇ ਗੁਰਪ੍ਰੀਤ ਵੀਰ ਹੋਣੀ ਉਹਨੂੰ ਚਲਾਉਂਦੇ ਆ, ਤੇ ਉਹ ਬਹੁਤ ਵਧੀਆ ਉਹਦੇ ਵਿਊਜ਼ ਆਉਂਦੇ ਆ ਤੇ ਬਹੁਤ ਚੰਗੇ ਉਹਦੇ ਫੋਲੋਅਰਸ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਕਈ ਵਾਰੀ ਆਪਣੇ ਇੰਸਟਾ ਤੇ ਵੇਖਦੇ ਆ, ਅਚਾਨਕ ਅੱਗੇ ਆ ਜਾਂਦਾ, ਬਹੁਤ ਕੰਟੀਨਿਊ ਯਾਨੀ ਕਿ ਫੇਮਸ ਹੋ ਰਿਹਾ ਪੇਜ ਇਹਨਾਂ ਦਾ ਘੋੜਾ ਮੂਸਾ।
ਬਿਲਕੁਲ ਬਿਲਕੁਲ। ਹਾਂਜੀ
ਇੰਸਟਾਗ੍ਰਾਮ ਤੇ ਤਕਰੀਬਨ ਸਾਰੇ ਭਰਾ ਜਾਣਦੇ ਆ। ਤੇ ਉਹ ਤੋਂ ਅੱਗੇ ਵੀਰ ਹੋਣੀ ਬੈਠੇ ਜੀ।
ਹਾਂ ਬਿਲਕੁਲ। ਵਿੱਕੀ ਵੀਰ ਆ ਮੇਰੇ।
ਹਾਂਜੀ, ਇਹਨਾਂ ਨੇ ਬੜੇ ਹਾਸੇ ਪਾਏ ਸਵੇਰ ਦੇ।
ਹਾਂਜੀ, ਇਹ ਮੇਰੇ ਇਹ ਮੇਰੇ ਪਾਰਟਨਰ ਹੈ ਹੋਰਸ ਘੋੜਿਆਂ 'ਚ ਨਾ ਪਾਰਟਨਰ ਲਾ ਲਓ ਤੁਸੀਂ।
ਅੱਛਾ, ਆਪਣੀ ਪਾਰਟਨਰਸ਼ਿਪ ਹੈ।
ਹਾਂਜੀ, ਪਾਰਟਨਰਸ਼ਿਪ ਹੈ ਮੇਰੀ।
ਇਹ ਵਿੱਕੀ ਵੀਰ ਜੀ ਆਪਣੇ ਇਸੇ ਪਿੰਡ ਤੋਂ ਨੇ,
ਹਾਂਜੀ ਹਾਂਜੀ। ਨਹੀਂ, ਨਾਲ ਦੇ ਝੰਜੋਟੀ ਪਿੰਡ ਇਹਨਾਂ ਦਾ।
ਨਾਲ ਪਿੰਡ ਹੈ ਝੰਜੋਟੀ।
ਹਾਂਜੀ ਹਾਂਜੀ। ਇਹਨਾਂ ਕੋਲ ਬਹੁਤ ਜ਼ਿਆਦਾ ਚੰਗ ਬਹੁਤ ਜ਼ਿਆਦਾ ਚੰਗੇ ਜਾਨਵਰ ਆ।
ਤੇ ਵੀਰ ਹੋਣਾ ਕੋਲ ਵੀ ਬਹੁਤ ਚੰਗੀਆਂ ਘੋੜੀਆਂ, ਤੇ ਮੈਂ ਪਤਾ ਲੱਗਾ ਸੀ ਕਿ ਇੱਕ ਵਿਸ਼ੇਰਾ ਨੁਕਰਾ ਵੀ ਤਿਆਰ ਕਰ ਰਹੇ ਨੇ, ਬਹੁਤ ਸ਼ੌਕ ਨਾਲ ਕਰ ਰਹੇ ਆ ਤਿਆਰ,
ਬਹੁਤ ਜ਼ਿਆਦਾ ਚੰਗਾ ਚੇ ਤੁਹਾਨੂੰ ਦਿਖਾਵਾਂਗੇ। ਹਾਂਜੀ, ਸਾਲ ਕੁ ਤੱਕ ਤੁਹਾਨੂੰ ਦਿਖਾ ਕਰਦੇ ਲਾਂਚ ਉਹਨੂੰ ਵੀ ਆਪਾਂ।
ਸਾਲਕ ਨੂੰ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ।
ਇੱਧਰ ਵੀਰ ਹੋਣੀ ਬੈਠੇ ਨੇ, ਸਤਨਾਮ ਵੀਰ, ਠੀਕ ਹੈ ਜੀ।
ਇਸ ਤਰ੍ਹਾਂ ਵੀਰ ਆਪਣੇ। ਹਾਂਜੀ, ਵਿੱਕੀ ਦੇ ਬ੍ਰਦਰ ਹੀ ਆ।
ਅੱਛਾ, ਬ੍ਰਦਰ ਨੇ ਵਿੱਕੀ ਜੀ ਹੋਣਾ ਦੇ।
ਹਾਂਜੀ। ਤੇ ਹਰਪਾਲ ਵੀਰ ਸੁਰ ਸਿੰਘ ਤੋਂ ਆਪਣੇ ਬਹੁਤ।
ਠੀਕ ਹੈ ਜੀ, ਸੁਰ ਸਿੰਘ ਤੋਂ ਹਰਪਾਲ ਵੀਰ ਜੀ।
ਹਾਂਜੀ ਹਾਂਜੀ।
ਤੇ ਇੱਕ ਵੀਰ ਹੋਣੀ ਇੱਧਰ ਬੈਠੇ ਨੇ।
ਆਹ ਛੋਟਾ ਬ੍ਰਦਰ ਮੇਰਾ ਹਰਮਨ, ਇਹ ਜਾਨਵਰ ਜੁਨਵਰ ਇਹੋ ਸਾਂਭਦਾ ਪਿੱਛੋਂ ਆਪਣੇ ਜਦੋਂ ਆਪਾਂ।
ਠੀਕ ਹੈ ਜੀ। ਅੱਛਾ, ਜਦੋਂ ਤੁਸੀਂ ਅੱਗੇ ਪਿੱਛੇ ਹੁੰਦੇ ਹੋ ਫਿਰ ਪਿੱਛੋਂ ਇਹੀ ਸਾਂਭਦੇ ਆ।
ਹਾਂਜੀ ਹਾਂਜੀ, ਇਹੋ ਹੀ ਇਹੋ ਹੀ ਇਹਦੀ ਡਿਊਟੀ ਆ ਸਾਰੀ।
ਠੀਕ ਹੈ,
ਇਹ ਤੇ ਆਪਾਂ ਦੋਵੇਂ ਹੀ ਆ ਘਰ ਚੋਂ।
ਚਲੋ ਜੀ, ਨਹੀਂ ਬਹੁਤ ਚੰਗਾ ਲੱਗਾ। ਜੋਬਨ ਵੀਰ ਜੀ, ਹੁਣ ਮੈਨੂੰ ਇਹ ਦੱਸੋ ਵੀ ਮੂਸੇ ਦੀ ਮਾਂ ਦੀ ਡਿਟੇਲ ਦੇ ਦਿਓ,
ਮਾਂ ਉਹਦੀ ਹੈਗੀ ਜੇ ਅਲੀ ਡੋਡਾਂ ਵਾਲੇ ਦੀ ਬੱਚੀ।
ਅਲੀ ਦੀ ਡੋੜ ਵਾਲੇ ਦੀ।
ਹਾਂ, ਚੌਂਹਠ ਪਲੱਸ ਉਹਦੀ ਵੀ ਹਾਈਟ।
ਠੀਕ ਹੈ, ਨੁਕਰੀ ਘੋੜੀ।
ਹਾਂਜੀ, ਚੰਗੀ। ਹਾਂਜੀ, ਬਹੁਤ ਜ਼ਿਆਦਾ ਸ਼ੌਕੀਨ ਤੇ ਬਹੁਤ ਵਧੀਆ ਲੱਤ ਘੋੜੀ।
ਠੀਕ ਹੈ।
ਹਾਂਜੀ, ਬਹੁਤ ਮਜ਼ਬੂਤ ਘੋੜੀ।
ਇਹ ਮੂਸਾ ਆਪਣੇ ਕੋਲ ਕਿੰਨੇ ਚਿਰ ਤੋਂ ਆ?
MOOSA ਪੰਜ ਕੁ ਮਹੀਨੇ ਦਾ ਜਦੋਂ ਦਾ ਲੈਂਦਾ ਆਪਾਂ।
ਅੱਛਾ, ਪੰਜ ਮਹੀਨੇ ਦਾ ਤੁਸੀਂ ਲਿਆ ਸੀ।
ਹਾਂਜੀ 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 ਹਾਂਜੀ
ਵੈਰੀ ਗੁੱਡ। ਤੇ ਯਾਨੀ ਕਿ ਤਿੰਨ ਸਾਲ ਦੇ ਆਪਣੇ ਕੋਲ ਹੋ ਗਏ ਮੂਸੇ ਨੂੰ।
ਹਾਂਜੀ ਹਾਂਜੀ ਆਪ ਹੀ ਪਾਲਿਆ, ਤਿਆਰ ਹੱਥੀਂ ਕੀਤਾ ਆਪਾਂ ਉਹਨਾਂ ਨੂੰ।
ਠੀਕ ਹੈ। ਤੇ ਇਹਦੀ ਕਵਰਿੰਗ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਆਪਣੀ ਜਦੋਂ ਵੀ ਫੋਨ ਤੇ ਗੱਲਬਾਤ ਹੁੰਦੀ ਆ ਮੂਸੇ ਦੀ, ਅਕਸਰ ਆਪਣੀ ਹੁੰਦੀ ਰਹਿੰਦੀ ਆ, ਤੇ ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਇਹਦੀ ਕਵਰਿੰਗ ਬਹੁਤ ਵਧੀਆ ਤਰੀਕੇ ਨਾਲ ਚੱਲਣ ਦੀ ਆ।
ਹੂੰ। ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ, ਵਧੀਆ ਕਵਰਿੰਗ ਚੱਲੀ ਜਾਂਦੀ, ਬਹੁਤ ਜ਼ਿਆਦਾ ਚੰਗੀ।
ਤੇ ਇੱਕ ਵਾਰ ਤੁਸੀਂ ਇਹਨੂੰ ਮੰਡੀ 'ਚ ਵੀ ਲੈ ਕੇ ਗਏ ਸੀ, ਉਦੋਂ ਮੈਨੂੰ ਲੱਗਦਾ ਆਪਾਂ ਕੋਈ ਫੋਟੋ ਵੀਡੀਓ ਤੇ ਕੀਤੀ ਨਹੀਂ ਸੀ ਸੋਸ਼ਲ ਮੀਡੀਆ ਤੇ, ਤੁਸੀਂ ਘੋੜਾ ਦਿਖਾਉਣ ਲਈ ਸਿੱਧਾ ਮੰਡੀ 'ਚ ਲੈ ਗਏ।
ਹਾਂਜੀ ਹਾਂਜੀ ਹਾਂਜੀ। ਮੰਡੀ 'ਚ ਖੜਿਆ ਪਹਿਲਾਂ।
ਉਹ ਮੈਨੂੰ ਗੱਲ ਦੱਸੋ ਵੀ ਉਹ ਕਿਵੇਂ ਰਿਸਪੌਂਸ ਰਿਹਾ ਉਹਦਾ?
ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਉੱਥੇ। ਮੰਡੀ ਦੇ ਵਿੱਚ ਹੀ ਤਿੰਨ ਘੋੜੀਆਂ ਮੇਟ ਹੋਈਆਂ।
ਮਤਲਬ ਉਦੋਂ ਹਜੇ ਕੋਈ ਨਹੀਂ ਸੀ ਘੋੜੇ ਨੂੰ ਜਾਣਦਾ।
ਨਾ ਨਾ ਨਾ, ਕੋਈ ਨਹੀਂ, ਉੱਥੇ ਸਾਰਿਆਂ ਲਾਈਵ ਦੇਖਿਆ ਤੇ ਤਿੰਨ ਘੋੜੀਆਂ ਮੇਟ ਹੋਈਆਂ ਮੰਡੀ ਦੇ ਵਿੱਚ ਉਦੋਂ, ਪਿਛਲੀ ਵਿਸਾਖੀ ਤੇ।
ਇਹ ਕਦੋਂ ਦੀ ਗੱਲ ਹੈ? ਪਿਛਲੇ ਵਿਸਾਖੀ ਤੇ ਆਪਣੇ ਅੰਮ੍ਰਿਤਸਰ ਵਾਲੀ ਮੰਡੀ, ਅੰਮ੍ਰਿਤਸਰ ਵਾਲੀ ਮੰਡੀ ਤੇ ਲੈ ਕੇ ਗਏ।
ਪਹਿਲੀ ਵਾਰ ਮੰਡੀ ਦਿਖਾਈ ਉਦੋਂ ਘੋੜੇ ਨੂੰ। ਅੰਮ੍ਰਿਤਸਰ ਵਾਲੀ। ਹਾਂਜੀ ਹਾਂਜੀ
ਤੇ ਉੱਥੇ ਜਦੋਂ ਨਾ ਕੋਈ ਉਹਦਾ ਨਾ, ਆਪਾਂ ਸੋਸ਼ਲ ਮੀਡੀਆ ਤੇ ਘੋੜੇ ਵੇਖਦੇ ਰਹਿੰਦੇ, ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਘੋੜਾ ਆ ਰਿਹਾ, ਤੇ ਉੱਥੇ ਦਾ ਕਹਿੰਦੇ ਵੀ ਘੋੜਾ ਸਾਹਮਣੇ ਆਇਆ ਤੇ ਪਤਾ ਲੱਗਾ ਵੀ ਇਹ ਘੋੜਾ ਆ ਗਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਦੋਂ ਮੰਡੀ ਤੋਂ ਹੀ ਔਨ the spot ਤਿੰਨ ਘੋੜੀਆਂ ਕ੍ਰਾਸ ਹੋਈਆਂ ਸੀ।
ਹਾਂਜੀ ਹਾਂਜੀ।
ਅੱਜ ਦੀ ਤਰੀਕ ਤੱਕ ਕਿੰਨੀਆਂ ਘੋੜੀਆਂ ਕ੍ਰਾਸ ਕਰਾ ਚੁੱਕੇ ਹੋ?
ਅੱਜ ਦੀ ਡੇਟ 'ਚ ਸੌ ਪਲੱਸ ਆ ਘੋੜੀ।
ਸੌ ਪਲੱਸ ਘੋੜੀ ਹੋ ਗਈ ਆ।
ਹਾਂ, ਜਿਹੜੀ ਔਨ ਜਿਹੜੀ ਔਨ ਜਿਹੜੀ ਔਨ ਰਿਕਾਰਡ ਆ, ਰਜਿਸਟਰਡ ਲੱਗਾ ਸਨੀ, ਰਜਿਸਟਰ ਲੱਗਾ, ਪਰਚੀ ਕੱਟ ਕੇ ਦਿੰਦੇ ਆ ਹਰ ਇੱਕ ਨੂੰ ਆਪਾਂ।
ਕਿਹੜੇ ਕਿਹੜੇ ਇਲਾਕੇ ਤੋਂ ਆਪਾਂ ਨੂੰ ਘੋੜੀ ਪੈਂਦੀ ਹੈ? ਔਨ ਰਿਕਾਰਡ ਲਿਖੀ ਹੋਈ ਹੈ ਘੋੜੀ। ਠੀਕ ਹੈ ਜੀ।
ਹਾਂਜੀ, ਸਾਰਾ ਕੁਝ ਇੱਕ ਨੰਬਰ।
ਕਿਹੜੇ ਇਲਾਕੇ ਤੋਂ ਜ਼ਿਆਦਾ ਘੋੜੀਆਂ ਕ੍ਰਾਸ ਹੋਈਆਂ?
ਆਪਣਾ ਅੰਮ੍ਰਿਤਸਰ, ਤਰਨ ਤਾਰਨ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵੱਲ ਉੱਧਰ ਪਠਾਨਕੋਟ ਹੈ।
ਠੀਕ ਹੈ, ਵੈਰੀ ਗੁੱਡ। ਮਤਲਬ ਤਿੰਨ ਚਾਰ ਜ਼ਿਲ੍ਹੇ ਇੱਧਰੋਂ ਆਪਾਂ ਕਵਰ ਕੀਤੇ ਆ, ਜਲੰਧਰੋਂ ਵੀ ਆਈਆਂ।
ਹਾਂਜੀ ਹਾਂਜੀ। ਜਲੰਧਰੋਂ ਵੀ ਪੰਜ ਛੇ ਘੋੜੀਆਂ ਕ੍ਰਾਸ ਹੋ ਗਈਆਂ। ਹਾਂਜੀ ਹਾਂਜੀ ਹਾਂਜੀ
ਤੇ ਵੈਰੀ ਗੁੱਡ, ਮਤਲਬ ਇਹ ਤਿੰਨ ਚਾਰ ਜ਼ਿਲ੍ਹਿਆਂ ਤੋਂ ਆਪਾਂ ਲਗਾਤਾਰ ਸਾਰੀਆਂ ਘੋੜੀਆਂ ਕ੍ਰਾਸ ਕਰ ਰਹੇ ਹਾਂ।
ਹਾਂਜੀ। ਜਿਹੜੀ ਅੱਜ ਵੀ ਤੁਸੀਂ ਵੇਖੀਆਂ ਵਾ, ਦੋ ਆਈਆਂ ਵਾ ਤਰਨ ਤਾਰਨ ਏਰੀਏ ਦੀਆਂ ਤੇ ਦੋ ਆਪਣੀ ਅੰਮ੍ਰਿਤਸਰ ਦੀਆਂ, ਜਿਹੜੇ ਤੁਸੀਂ ਦੇਖੀਆਂ ਅੱਜ ਚਾਰ ਮੀਟਿੰਗ ਵਾਲੀਆਂ।
ਹਾਂਜੀ ਹਾਂਜੀ। ਚਾਰ ਘੋੜੀਆਂ ਹੁਣ ਵੀ ਖਲੋਤੀਆਂ। ਠੀਕ ਹੈ। ਇਹ ਬੱਚਿਆਂ ਬਾਰੇ ਗੱਲ ਕਰੀਏ, ਰਿਜ਼ਲਟ ਤਾਂ ਆ ਗਏ ਹੋਣਗੇ ਇਹਦੇ?
ਰਿਜ਼ਲਟ ਦੋ ਆ ਗਏ ਇਹਦੇ, ਰਿਜ਼ਲਟ ਸਟਾਰਟ ਹੀ ਆ ਬਸ ਲਗਾਤਾਰ ਹੁਣ।
ਦੋ ਆਏ ਨੇ। ਜਿਵੇਂ ਪਿਛਲੇ ਸਾਲ ਹੀ ਤੁਸੀਂ ਸ਼ੁਰੂ ਕੀਤਾ ਅਜੇ, ਤੇ ਹੁਣ ਆਹ ਸਾਲ ਚ ਆਉਣਾ ਹੀ ਸੀ।
ਹਾਂਜੀ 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 ਹਾਂਜੀ। ਦੋ ਰਿਜ਼ਲਟ ਆ ਗਏ ਹੁਣ, ਉਹ ਇੱਕ ਇੱਕ ਬਹੁਤ ਜ਼ਿਆਦਾ ਚੰਗੇ ਆਏ।
ਤੇ ਕਿਵੇਂ ਦੇ ਰਿਜ਼ਲਟ ਆਏ ਉਹ? ਜੇ ਆਪਾਂ ਨੂੰ ਫੋਟੋ ਵੀਡੀਓ ਮਿਲ ਜਾਣ, ਆਪਾਂ ਦੋਸਤਾਂ ਨੂੰ ਨਾਲ ਦਿਖਾਈਏ, ਹਨਾ, ਫੋਟੋਆਂ ਵਿੱਚ ਐਡ ਕਰਾਂਗੇ ਆਪਾਂ।
ਹਾਂਜੀ, ਫੋਟੋਆਂ ਪਾਵਾਂ ਜ਼ਰੂਰ ਜ਼ਰੂਰ, ਫੋਟੋ ਤੁਹਾਨੂੰ ਦੇ ਦਿੰਦੇ। ਹਾਂਜੀ ਹਾਂਜੀ ਹਾਂਜੀ। ਰਿਜ਼ਲਟ ਬਹੁਤ ਜ਼ਿਆਦਾ ਚੰਗੇ ਆਏ, ਮਜ਼ਬੂਤ ਤੇ ਬਿਲਕੁਲ।
ਬਹੁਤ ਚੰਗੇ ਆਏ ਆ, ਕਿਉਂਕਿ ਗੱਲ ਜਿਵੇਂ ਜੋਬਨ ਜੀ ਤੁਹਾਡੀ ਮੈਂ ਗੱਲ ਵਿੱਚ ਰੋਕ ਰਿਹਾ ਵਾਂ ਰਿਜ਼ਲਟਾਂ ਤੋਂ, ਘੋੜੇ ਦਾ ਕੰਨ ਮੈਨੂੰ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ
ਕੰਨ ਦੀ ਗੱਲ ਕਰੀਏ, ਆਪਾਂ ਦੋਸਤਾਂ ਨੂੰ ਨਾਲ ਦਿਖਾਉਂਦੇ ਆ ਸ਼ਾਰਟ, ਬਹੁਤ ਛੋਟਾ ਤੇ ਬੜਾ ਘੁੰਮ ਕੇ ਤੇ ਬਹੁਤ ਸੋਹਣੀ ਕੁੰਡੀ ਬਣਾਉਂਦਾ।
ਹਾਂਜੀ ਹਾਂਜੀ।
ਤੇ ਬੱਚਿਆਂ ਦੇ
ਇਦਾਂ ਹੀ ਬੱਚਿਆਂ ਦੇ ਬੱਚਿਆਂ ਦੇ ਵੀ ਇਦਾਂ ਹੀ ਆਏ ਜੇ, ਤੇ ਫੋਟੋਆਂ ਵੇਖ ਲਿਓ, ਵਿੱਚ ਪਾਉਣੀਆਂ ਹੀ ਤੁਸੀਂ, ਸਾਰੇ ਵੇਖ ਲੈਣਗੇ ਫੋਟੋਆਂ ਬੱਚੇ।
ਠੀਕ ਹੈ, ਹਾਂਜੀ। ਤੇ ਬੱਚ ਜਿਵੇਂ ਪਿਓ ਦਾ ਕੰਨ ਹੈ, ਬੱਚਿਆਂ ਦੇ ਉਵੇਂ ਆਏ।
ਉੱਦਾਂ ਹੀ ਉੱਦਾਂ ਵਾਲ ਭੋਰੇ ਦੇ ਬਿਲਕੁਲ ਸਾਫ਼ ਆਏ ਬੱਚੇ ਤੇ ਸਪੌਟਲੈਸ ਬੱਚੇ, ਕੋਈ ਵਾਲ ਨਹੀਂ ਲਾਲ ਲੋ, ਨਾ ਨਾ ਨਾ, ਬਿਲਕੁਲ ਸਾਫ਼, ਬਿਲਕੁਲ ਬਿਲਕੁਲ।
ਅੱਛਾ, ਭੌਰੀਆਂ ਭੂਰੀਆਂ ਜਿਵੇਂ ਕਹਿ ਦਿੰਦੇ। ਅੱਛਾ, ਬਿਲਕੁਲ ਚਿੱਟੇ ਬੱਚੇ, ਕੋਈ ਲਾਲ ਵਾਲ ਜਾਂ ਕੋਈ ਕਾਲੇ ਦਾਗ ਨਹੀਂ।
ਨਾ ਨਾ ਨਾ। ਇੱਕ ਦਸ ਕੁ ਦਿਨ ਦਾ ਬੱਚਾ ਵਾ ਤੇ ਇੱਕ ਜਿਹੜੀ ਬੱਚੀ ਉਹ ਦੋ ਇੱਕ ਦੋ ਦਿਨ ਦੀ, ਦੋ ਕੁ ਦਿਨ ਦੀ ਉਹ ਵੀ, ਤਿੰਨ ਜਾਂ ਤਿੰਨ ਦਿਨ ਦੀ।
ਅੱਛਾ ਅੱਛਾ, ਹਜੇ ਥੋੜੇ ਦਿਨ ਹੋਏ ਘੋੜੀਆਂ ਸੂਈਆਂ ਨੂੰ ਤੇ ਬੱਚੇ ਪੂਰੇ ਸੋਹਣੇ ਆਏ।
ਹਾਂਜੀ ਹਾਂਜੀ, ਦੋ ਕੁ ਦਿਨ ਹੋਏ। ਹਾਂਜੀ, ਬਹੁਤ ਸੋਹਣੇ, ਬਹੁਤ ਜ਼ਿਆਦਾ।
ਮਤਲਬ ਜਿਹਨਾਂ ਘੋੜੀਆਂ ਪਲਾਈਆਂ ਸੀ ਉਹ ਬੱਚੇ ਆਏ, ਉਹ ਮਾਲਕ ਵੀ ਪੂਰੇ ਖੁਸ਼ ਆ।
ਉਹ ਰਿਪੀਟ ਹੋਣ ਲੱਗੀਆਂ ਦੋਨੋਂ ਘੋੜੀਆਂ। ਹਾਂਜੀ, ਉਹ ਇੱਕ ਇੱਕ ਤੇ ਕੱਲ੍ਹ ਆਉਣੀ ਆ।
ਸਵਾਦ ਤੇ ਉਦੋਂ ਹੁੰਦਾ ਨਾ ਵੀ।
ਹਾਂਜੀ ਹਾਂਜੀ, ਦੁਬਾਰਾ ਫਿਰ ਰਿਪੀਟ ਘੋੜੀਆਂ।
ਅੱਛਾ, ਦੁਬਾਰਾ ਰਿਪੀਟ ਹੋਣੀ।
ਹਾਂਜੀ ਹਾਂਜੀ
ਮਤਲਬ ਸਵਾਦ ਉਦੋਂ ਹੁੰਦਾ ਜਦੋਂ ਕਿਸੇ ਨੇ ਘੋੜੀ ਮਲਾਈ ਹੁੰਦੀ ਆ ਤੇ ਰਿਜ਼ਲਟ ਵੇਖਣ ਤੋਂ ਬਾਅਦ ਦੁਬਾਰਾ ਆਪਣੇ ਕੋਲ ਘੋੜੀਆਂ ਲੈ ਕੇ ਆਉਂਦੇ ਆ ਤਾਂ
ਹਾਂਜੀ। ਉੱਥੇ ਬੜੇ ਜਣੇ ਵੇਖ ਵੇਖ ਕੇ ਹੁਣ ਘੋੜੀਆਂ ਮੀਟਿੰਗ ਜਿਹੜੇ ਹੁਣ ਦੋ।
ਮਤਲਬ ਉਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਘੋੜੀਆਂ ਆ ਰਹੀਆਂ।
ਹਾਂਜੀ, ਦੋ ਘੋੜੀਆਂ ਅੱਜ ਜਿਹੜੀਆਂ ਆਈਆਂ ਨਾ, ਇੱਕ ਕੱਲ੍ਹ ਜਿਹੜੀ ਇੱਕ ਅੱਜ ਆਈ ਇੱਕ ਅੰਮ੍ਰਿਤਸਰੋਂ, ਉਹ ਵੇਖ ਕੇ ਆਈਆਂ, ਰਿਜ਼ਲਟ ਵੇਖ ਕੇ ਆਏ।
ਠੀਕ ਹੈ, ਠੀਕ ਹੈ। ਤੇ ਹੁਣ ਜਿਵੇਂ ਰਿਜ਼ਲਟ ਆ ਗਏ ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਫੀਸ ਬਾਰੇ।
ਫੀਸ ਨੋਰਮਲ ਰੱਖੀ ਆਪਾਂ।
ਠੀਕ ਹੈ, ਫਿਰ ਵੀ ਕਿੰਨੀ ਕੁ ਫੀਸ ਰੱਖੀ?
ਇੱਕੀ ਹਜ਼ਾਰ ਰੁਪਈਆ।
ਅੱਛਾ, ਇੱਕੀ ਹਜ਼ਾਰ ਰੱਖੀ ਹੈ।
ਹਾਂਜੀ, ਨੋਰਮਲ ਜੀ ਰੱਖੀ ਆਪਾਂ, ਜ਼ਿਆਦਾ ਫੀਸ ਨਹੀਂ ਰੱਖੀ।
ਠੀਕ ਹੈ। ਨਹੀਂ ਵੇਖੋ ਜੀ, ਸਮੁੰਦਰ ਦਾ ਬੱਚਾ ਹੋਵੇ, ਮਾਂ ਐਡੀ ਚੰਗੀ, ਰਿਜ਼ਲਟ ਚੰਗੇ ਆ ਰਿਹਾ, ਘੋੜੇ ਦੀ ਲੈਂਥ ਵੀ ਪੂਰੀ ਆ, ਕੱਦ ਵੀ ਸਤਾਹਠ ਆ, ਕੰਨ ਵੀ ਚੰਗਾ ਘੋੜੇ ਦੀਆਂ, ਪੌਰੀਆਂ ਵੀ ਮਜ਼ਬੂਤੀ ਸਾਰੀ ਚੰਗੀ ਹੈ
ਹਾਂਜੀ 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 ਹਾਂਜੀ। ਮਜ਼ਬੂਤੀ ਸਾਰੀ ਸਮੁੰਦਰ ਵਾਲੀ ਤੇ ਕੰਨ ਜਿਹੜਾ ਮਾਂ ਤੇ ਆ ਘੋੜੇ ਦਾ।
ਮਾਂ ਤੇ ਆ।
ਹਾਂਜੀ, ਕੁੰਡੀ ਕੰਨ।
ਠੀਕ ਹੈ।
ਹਾਂਜੀ, ਮਜ਼ਬੂਤੀ ਸਾਰੀ, ਬੇਲ ਬੂਲ ਉਹ ਸਾਰੀ ਘੋੜੇ ਤੇ ਆ।
ਮੈਂ ਇਹਦੀਆਂ ਅੱਜ ਇੱਕ ਦੋ ਫੋਟੋਆਂ ਸ਼ੂਟ ਕੀਤੀਆਂ, ਵੀਡੀਓ ਵੀ ਕਰ ਰਹੇ ਸੀ, ਦੋਸਤਾਂ ਨੂੰ ਦਿਖਾਉਂਦੇ ਆ।
ਹਾਂਜੀ
ਉਹ ਕਈ ਜਗ੍ਹਾ ਤੇ ਤਾਂ ਭੁਲੇਖਾ ਪੈਂਦਾ ਸੀ ਸਮੁੰਦਰ ਦਾ।
ਹਾਂਜੀ ਹਾਂਜੀ ਬਿਲਕੁਲ।
ਸਮੁੰਦਰ ਦੀ ਜਿੱਡੀ ਚੰਗੀ ਬੇਲ ਹੈ, ਜਿੱਡੀ ਚੰਗੀ ਗਰਦਨ ਆ, ਇਹਨੇ ਆਪਾਂ ਨੂੰ ਦੋ ਤਿੰਨ ਵਾਰ, ਕਿਉਂਕਿ ਮੈਂ ਸਮੁੰਦਰ ਚੰਗੀ ਤਰ੍ਹਾਂ ਵੇਖਿਆ, ਮੈਂ ਵੀ ਸ਼ੂਟ ਕੀਤਾ ਉਹਦੀਆਂ ਫੋਟੋ ਵੀਡੀਓ, ਤੇ ਜਦੋਂ ਮੈਂ ਸ਼ੂਟ ਕਰ ਰਿਹਾ, ਮੈਂ ਕੈਮਰੇ 'ਚ ਵੇਖਿਆ ਤੇ ਮੈਨੂੰ ਝਲਕ ਪਈ ਵੀ ਯਾਰ ਵਾਕਈ ਇਹ ਤਾਂ ਸਮੁੰਦਰ ਦੀ ਦੂਜੀ ਕਾਪੀ ਹੈ।
ਹਾਂਜੀ ਹਾਂਜੀ। ਹਜੇ ਵੀ ਜੀ ਸਾਢੇ ਤਿੰਨ ਸਾਲ ਦਾ ਕਿ ਵਿਸਾਖੀ ਤੇ ਹੋਣਾ, ਜਦੋਂ ਪੰਜ ਸਾਲ ਪਲੱਸ ਹੋ ਗਿਆ ਨਾ, ਫਿਰ ਦਿਖਾਊ ਆਪਣਾ।
ਹਾਂਜੀ, ਫਿਰ ਹੋਰ ਮਸਲ ਹੋ ਜਾਣਗੇ, ਗਰੋਥ ਹੋ ਜੂਗੀ।
ਫਿਰ ਤੇ ਤੁਸੀਂ ਆਪੇ ਦੇਖਣੇ, ਪੰਜ ਸਾਲ ਤੋਂ ਬਾਅਦ ਘੋੜਾ ਬਣਦਾ ਵਾ। ਹਜੇ ਤੇ ਬੱਚਾ ਵਾ ਇਹ ਘੋੜਾ, ਇਹ ਵਛੇਰਾ ਕਹਿ ਸਕਦੇ ਹਾਂ, ਘੋੜਾ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ, ਹਜੇ ਵਛੇਰਾ ਹੀ ਆ।
ਹਾਂਜੀ ਹਾਂਜੀ ਹਾਂਜੀ, ਘੋੜਾ ਨਹੀਂ ਆਪਾਂ ਕਹਿ ਸਕਦੇ ਕਿ ਦੋ ਤੇ ਬੱਚੇ ਅਜੇ ਆਏ ਇਹਦੇ।
ਠੀਕ ਆ।
ਹਾਂਜੀ।
ਤੇ ਐਡਰੈਸ ਇੱਕ ਵਾਰੀ ਵੀਰਾਂ ਨੂੰ ਨਾਲ ਨਾਲ ਆਪਾਂ ਦੱਸ ਦਈਏ ਵੀ ਜਿਹੜੇ ਵੀਰ ਵੀਡੀਓ ਵੇਖ ਰਹੇ ਹੋ ਵੀ ਸਮਝ ਜਾਣ ਵੀ ਕਿੱਥੇ ਖਲੋਤਾ ਘੋੜਾ ਹੈ।
ਇਹ ਪਿੰਡ ਭਿੱਟੇ ਵਾਢਾ
ਪਿੰਡ ਭਿੱਟੇ ਵੱਢ,
ਤੇ ਏਅਰਪੋਰਟ ਦੀ ਬੈਕ ਸਾਈਡ ਇੱਧਰੋਂ।
ਅੰਮ੍ਰਿਤਸਰ ਏਅਰਪੋਰਟ ਦੀ ਬੈਕ ਸਾਈਡ ਤੋਂ ਰੋਡ ਆਉਂਦਾ।
ਹਾਂਜੀ ਹਾਂਜੀ, ਏਅਰਪੋਰਟ ਇੱਥੋਂ ਹੈਗਾ ਪੰਜ ਕਿਲੋਮੀਟਰ।
ਅੰਮ੍ਰਿਤਸਰ ਏਅਰਪੋਰਟ ਦੀ ਬੈਕ ਸਾਈਡ, ਅੱਛਾ ਇੱਥੋਂ ਪੰਜ ਕਿਲੋਮੀਟਰ ਹੈ।
ਹਾਂਜੀ, ਤੇ ਇੱਧਰੋਂ ਰਾਮ ਤੀਰਥ ਵੀ ਪੰਜ ਕਿਲੋਮੀਟਰ।
ਇਧਰੋਂ ਰਾਮ ਤੀਰਥ ਵੀ ਪੰਜ ਕਿਲੋਮੀਟਰ ਆ।
ਹਾਂਜੀ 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 ਹਾਂਜੀ, ਇੱਕ ਰਾਮ ਤੀਰਥ ਰੋਡ।
ਮਤਲਬ ਦੋ ਰੋਡ ਆਉਂਦੇ ਆ ਜੀ, ਏਅਰਪੋਰਟ ਵਾਲੇ ਰੋਡ ਤੋਂ ਵੀ ਆ ਸਕਦੇ ਆ, ਅੰਮ੍ਰਿਤਸਰ ਤੋਂ ਰਾਮ ਤੀਰਥ ਰੋਡ ਤੋਂ ਵੀ ਆ ਸਕਦੇ ਆ।
ਹਾਂਜੀ ਹਾਂਜੀ, ਦੋ ਰੋਡ ਪੈਂਦੇ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ
ਤੇ ਸੋਨੂ ਵੀਰ ਜੀ ਆਪਣੇ ਲਾਗੇ ਬੈਠੇ ਆ। ਵੀਰ ਜੀ, ਮੈਂ ਇੱਕ ਗੱਲ ਤੁਹਾਡੇ ਤੋਂ ਵੀ ਪੁੱਛਣੀ ਹੈ ਕਿ ਤੁਸੀਂ ਹੁਣ ਕਈ ਸਾਲਾਂ ਤੋਂ ਵੀਰ ਦੇ ਨਾਲ ਹੋ, ਇਹਨਾਂ ਨੂੰ ਵੀ ਗਾਈਡ ਕਰਦੇ ਹੋ, ਤੁਸੀਂ ਵੀ ਪੁਰਾਣੀ ਘੋੜੀਆਂ ਰੱਖਦੇ ਹੋ।
ਹਾਂਜੀ ਹਾਂਜੀ
ਇਹ ਵਾਕਈ ਮੂਸੇ ਨੂੰ ਤਿਆਰ ਕਰਨ 'ਚ ਹੁਣ ਤੱਕ ਜਿਹੜਾ ਵਾ ਕਿੰਨੀ ਕੁ ਮਿਹਨਤ ਲੱਗੀ ਹੈ?
ਵੀਰ ਜੀ, ਮਿਹਨਤ ਇਹ 'ਤੇ ਬਹੁਤ ਜ਼ਿਆਦਾ ਲੱਗੀ ਆ।
ਅੱਛਾ,
ਜਦੋਂ ਅਸੀਂ ਛੋਟਾ ਲਿਆਂਦਾ ਸੀ, ਇਹ ਕੋਈ ਸੱਤ ਅੱਠ ਮਹੀਨੇ ਦਾ ਬੱਚਾ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਇਹਦੇ 'ਤੇ ਬਹੁਤ ਜ਼ਿਆਦਾ ਆਪਣੇ ਵੀਰ ਨੇ ਮਿਹਨਤ ਕੀਤੀ ਆ।
ਠੀਕ ਹੈ।
ਅਤੇ ਚਲੋ ਸਾਡੇ ਸਾਰੇ ਵੀਰਾਂ ਦਾ ਸਹਿਯੋਗ ਹੈ ਇਹਦੇ ਨਾਲ, ਪਰ ਜੋ ਇਹਨੇ ਮਿਹਨਤ ਕੀਤੀ ਆ, ਅੱਜ ਮੂਸਾ ਖੜ੍ਹਾ ਅਤੇ ਉਹ ਇਹਦੀ ਦੇਣ ਆ।
ਹਾਂਜੀ, ਮਿਹਨਤ ਦੀ ਬਦੌਲਤ ਕਿਉਂਕਿ
ਹਾਂਜੀ, ਬਹੁਤ ਜ਼ਿਆਦਾ ਮਿਹਨਤ ਇਹਨਾਂ ਦੋ ਭਰਾਵਾਂ ਦੀ ਆ, ਜਿਹੜਾ ਆਏ ਗਏ ਨੂੰ ਵੀ ਪੁੱਛਣਾ ਵਿਖਾਉਣਾ ਜਾਨਵਰ। ਫਿਰ ਜੀ ਵੇਖੋ, ਇਹਨਾਂ ਨੇ ਦੋ ਦੋ ਘੰਟੇ ਘੰਟਾ ਘੰਟਾ ਮਿਹਨਤ ਕਰਕੇ ਐਡਾ ਮਜ਼ਬੂਤ ਘੋੜਾ ਤਿਆਰ ਕੀਤਾ ਜੀ।
ਤਿਆਰ ਕੀਤਾ।
ਇਹ ਆਪਾਂ ਕਹਿ ਦਿੰਦੇ ਹਾਂ ਜੀ ਸਾਹਨ ਤਿਆਰ ਕਰਨਾ, ਕਹਿਣ 'ਚ ਅਤੇ ਕਰਨ 'ਚ ਬਹੁਤ ਫਰਕ ਹੁੰਦਾ ਜੀ।
ਹੂੰ, ਇਹ ਤਾਂ ਹੈ, ਕਰਕੇ ਵਿਖਾਇਆ।
ਉਹ ਇਹਨਾਂ ਕਰਕੇ ਵਿਖਾਇਆ ਜੀ। ਅਤੇ ਮਿਹਨਤ ਇਹਨਾਂ ਦੀ ਬਹੁਤ ਪੁਰਾਣੀ ਆ, ਪਹਿਲਾਂ ਵੀ ਦੋ ਚਾਰ ਸਾਹ ਰੱਖੇ ਆ, ਪਰ ਉਹ ਚੰਗੀ ਤਰ੍ਹਾਂ ਜੋ ਦਿਲ ਨੂੰ ਚਾਹੀਦੀ ਸੀ ਉਹ ਬਣੀ
ਜੋ ਚੀਜ਼ ਚਾਹੀਦੀ ਉਹ ਬਣੀ ਨਹੀਂ।
ਹਾਂਜੀ ਹਾਂਜੀ
ਨਹੀਂ ਆ। ਪਰ ਹੁਣ ਜਿਹੜਾ ਮੂਸਾ ਹੈ ਜੀ, ਜੋ ਆਸ ਸੀ, ਆਸ ਤੋਂ ਵੱਧ ਕੇ ਸਾਨੂੰ ਚੀਜ਼ ਮਿਲੀ ਹੈ ਜੀ। ਹਾਂਜੀ।
ਕਿਉਂਕਿ ਸੋਨੂੰ ਵੀਰ ਜੀ, ਜਦੋਂ ਮੈਂ ਹੁਣ ਮੈਂ ਗੱਲ ਕੀਤੀ ਸੀ ਜੋਬਨ ਵੀਰ ਨਾਲ ਕਿ ਕਈ ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ, ਤੇ
ਹਾਂਜੀ ਹਾਂਜੀ
ਹਾਂਜੀ ਹਾਂਜੀ
ਆਪਾਂ ਪਹਿਲਾਂ ਵੀ ਆਪਣੇ ਘਰੇ ਘੋੜੀਆਂ ਨੇ ਬੱਚੇ ਦਿੱਤੇ ਆ, ਨੁਕਰੇ ਵਛੇਰੇ ਆਉਂਦੇ ਰਹੇ ਆ, ਆਪਾਂ ਉਹਨਾਂ ਨੂੰ ਵੀ ਪਾਲਿਆ ਹਨਾ, ਮਿਹਨਤ ਕਰਦੇ ਰਹੇ ਆ ਵੀ ਉਹ ਘੋੜੇ ਬਣਨ, ਪਰ ਉਹ ਚੀਜ਼ ਵੀ ਉਹ ਜੋ ਆਪਣੀ ਤਸੱਲੀ ਉਹ ਚੀਜ਼ ਨਹੀਂ ਬਣੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਨਹੀਂ ਬਣੇ।
ਫਿਰ ਆਪਾਂ ਉਹ ਵੇਚਤੇ, ਫਿਰ ਉਹ ਵੀ ਹੋਰ ਤਿਆਰ ਕਰਦੇ ਆ, ਫਿਰ ਇਹ ਮੂਸਾ ਤਿਆਰ ਹੋਇਆ।
ਹਾਂਜੀ ਹਾਂਜੀ
ਫਿਰ ਇੱਕ ਚੀਜ਼ ਦਾ ਹੋਰ ਮੈਨੂੰ ਯਾਦ, ਆਪਾਂ ਜ਼ਿਕਰ ਕਰਦੇ ਆ ਵੀ ਇੱਕ ਆਪਾਂ ਨੂੰ ਹੋਰ ਝਟਕਾ ਬੜਾ ਵੱਡਾ ਲੱਗਾ, ਆਪਣੇ ਘਰੇ ਇੱਕ ਹੋਰ ਵਛੇਰਾ ਤਿਆਰ ਹੋ ਰਿਹਾ ਸੀ, ਉਹ ਵੀ ਸਮੁੰਦਰ ਦਾ ਸੀ
ਹਾਂਜੀ
ਹਾਂਜੀ, ਸਮੁੰਦਰ ਦਾ ਸੀ ਉਹ।
ਤੇ ਉਹ ਚੱਲ ਵਸਿਆ ਜੀ। ਉਹਦੇ ਵੱਲੋਂ ਵੀ ਮੈਨੂੰ ਸੀ ਕਿ ਕਹਿੰਦੇ ਵੀ ਉਹ ਉਹ ਵੀ ਇਹਦੇ ਵਾਂਗੂ ਬਰਾਬਰ ਦੇ ਬਹੁਤ ਚੰਗਾ ਤਿਆਰ ਹੋਇਆ ਸੀ।
ਹਾਂਜੀ ਹਾਂਜੀ, ਬਿਲਕੁਲ, ਉਹ ਬਾਰਾਂ ਚੌਦਾਂ ਮਹੀਨਿਆਂ ਦਾ ਬਾਹਠ ਇੰਚ ਹੋ ਗਿਆ ਸੀ ਉਹ।
ਅੱਛਾ, ਚੌਦਾਂ ਮਹੀਨਿਆਂ ਦਾ ਬਾਹਠ ਇੰਚ ਹੋ ਗਿਆ ਸੀ ਉਹ
ਹਾਂਜੀ, ਜਿਹੜਾ ਹੁਣ ਆਪਾਂ ਦਿਖਾਇਆ ਨਹੀਂ ਵੱਡੀ ਘੋੜੀ ਪਿੱਛੇ ਜਵਾਲਾਮੁਖੀ ਦਾ ਬੱਚਾ, ਇਹਦਾ ਸਗਾ ਬ੍ਰਦਰ ਸੀ।
ਜੀ। ਇਹਦਾ ਸਗਾ ਸੀ
ਪਿਓ ਮਾਂ ਵਾਲੇ ਪਾਸੇ ਉਹ ਸਗੇ ਤੇ ਪਿਓ ਇਹ ਜਵਾਲਾਮੁਖੀ ਦਾ, ਉਹ ਸਮੁੰਦਰ ਦਾ ਸੀ।
ਜੀ। ਅੱਛਾ, ਉਹ ਵਛੇਰੇ ਦਾ ਸੀਗਾ ਸਗਾ ਭਰਾ।
ਹਾਂਜੀ ਹਾਂਜੀ ਹਾਂਜੀ, ਇਹ ਵੀ ਵੇਖ ਲਓ ਕਿੱਡੀ ਵਧੀਆ ਗਰੋਥ ਰਿਹਾ ਕਰਨ ਹੁਣ ਜੋ।
ਇਹ ਸਾਡੇ ਕੋਲ ਇੱਕ ਹੋਰ ਵਛੇਰਾ ਤਿਆਰ ਕਰ ਰਿਹਾ ਜਵਾਲਾਮੁਖੀ ਦਾ, ਤਿਆਰ ਕਰਨਾ ਉਹ ਵੀ।
ਹਾਂਜੀ ਹਾਂਜੀ, ਉਹ ਤਿਆਰ ਕਰਨਾ ਆਪਾਂ ਉਹ ਵੀ। ਹਾਂਜੀ ਹਾਂਜੀ ਹਾਂਜੀ,
ਹੁਣ ਆਪਣੇ ਕੋਲ ਕਿੰਨੇ ਵਛੇਰੇ ਆ ਫਾਰਮ ਤੇ?
ਦੋ ਹੀ ਆ।
ਇੱਕ ਜਵਾਲਾਮੁਖੀ ਵਾਲਾ, ਇੱਕ ਆਪਣੇ ਆ ਸਮੁੰਦਰ ਵਾਲਾ।
ਹਾਂਜੀ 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 ਹਾਂਜੀ।
ਨਹੀਂ ਚਲੋ ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ।
ਇੱਕ ਹੋਰ ਵੀਰ ਜੀ, ਮੀਟਿੰਗ ਤਾਂ ਰੱਖੀ ਚਲੋ ਇੱਕੀ ਹਜ਼ਾਰ ਨੋਰਮਲ, ਪਰ ਦੂਸਰੀ ਇਹ ਵੀ ਆ ਵੀ ਇੱਕ ਵਾਰੀ ਲਾ ਲਓ ਘੋੜੀ ਖਾਲੀ ਰਹਿ ਗਈ, ਦੂਜੀ ਵਾਰ ਇਹ ਨਹੀਂ ਆਪਾਂ ਫੋਨ ਨਹੀਂ ਚੁੱਕਣਾ, ਦੂਜੀ ਵਾਰ ਵੀ ਜੰਪ ਦੇਵਾਂ, ਜੇ ਦੂਜੀ ਵਾਰ ਨਹੀਂ ਖੜਦੀ ਤੀਜੀ ਵਾਰ ਵੀ ਦੇਵਾਂ, ਤੀਜੀ ਵਾਰ ਨਹੀਂ ਖੜਦੀ ਚੌਥੀ ਵਾਰ ਵੀ, ਅਸੀਂ ਨਾ ਨਹੀਂ ਕਰਾਂਗੇ।
ਹਾਂਜੀ। ਇਹ ਘੋੜੀ ਵਾਲਿਆਂ ਦਾ ਇਹ ਘੋੜੀ ਵਾਲਿਆਂ ਦਾ ਲਾਮਾ ਹੁੰਦਾ ਆ ਵੀ ਘੋੜੇ ਵਾਲੇ ਇੱਕ ਵਾਰੀ ਦਾ ਫੀਸ ਲੈ ਕੇ ਘੋੜਾ ਛੱਡ ਦਿੰਦੇ ਆ, ਜਦੋਂ ਦੂਜੀ ਵਾਰੀ ਫੋਨ ਕਰੀਦਾ ਨਹੀਂ ਚੱਕਦੇ।
ਇਹ ਆਪਣਾ ਆਪਾਂ ਹੀ ਰੱਖਿਆ ਆਪਣਾ। ਹਾਂਜੀ ਹਾਂਜੀ, ਪਰ ਹਾਂਜੀ ਹਾਂਜੀ, ਦੂਜੀ ਵਾਰ ਫੋਨ ਨਹੀਂ ਚੱਕਦੇ। ਹਾਂਜੀ ਹਾਂਜੀ, ਕਹਿ ਦੇਣਗੇ ਗਰਮੀ ਆ ਹੁਣ ਇੱਦਾਂ, ਇਹੋ ਜਿਹਾ ਕੰਮ ਆਪਾਂ ਨਹੀਂ ਜੇ ਰੱਖਿਆ।
ਮਤਲਬ ਜੇ ਆਪਾਂ ਇੱਕ ਇੱਕੀ ਹਜ਼ਾਰ ਰੁਪਈਆ ਲੈ ਕੇ ਇੱਕ ਹੀਟ ਤੇ ਘੋੜਾ ਛੱਡਿਆ, ਉਸ ਤੋਂ ਬਾਅਦ ਜੇ ਘੋੜੀ ਦੁਬਾਰਾ ਰਿਪੀਟ ਕਰਦੀ ਹੈ ਦੂਜੀ ਹੀਟ ਤੇ, ਫੇਰ ਘੋੜਾ ਛੱਡਾਂਗੇ।
ਨਾ ਨਾ, ਖੁੱਲ੍ਹੇ ਦਿਲ ਨਾਲ ਚੱਲਦੇ। ਹਾਂਜੀ, welcome welcome. ਹਾਂਜੀ,
ਤੇ ਜੇ ਦੂਜੀ ਵਾਰੀ ਵੀ ਨਹੀਂ ਤੇ ਤੀਜੀ ਵਾਰੀ ਚੁੱਕਾਂਗੇ ਫੋਨ।
ਇੱਕ ਘੋੜੀ ਹੁਣ ਸਾਲ ਬਾਅਦ ਆਈ ਜੇ, ਖਾਲੀ ਰਹਿ ਗਈ।
ਅੱਛਾ, ਸਾਲ ਹੋ ਗਿਆ ਇਹ।
ਉਹ ਦੋ ਵਾਰੀ ਉਹਨੇ ਮੈਨੂੰ ਵੀਰ ਨੇ ਫੋਨ ਕੀਤਾ ਵੀ ਜੀ ਘੋੜੀ ਗੱਭਣਾ, ਮੈਂ ਠੀਕ ਆ। ਹੁਣ ਇਹ ਨਹੀਂ ਪਤਾ ਬੱਚਾ ਖੁਰ ਗਿਆ ਕੀ, ਮੈਂ ਵੈਸੇ ਮੈਂ ਉਹ ਫੀਸ ਤੇਰੀ ਘੋੜੀ ਭਰਾਵਾਂਗੇ ਵੀਰ, ਜੇ ਤੇਰਾ ਸਾਲ ਮਰ ਗਿਆ ਨਾ ਇੰਨਾ ਨੁਕਸਾਨ ਹੈ ਤਾਂ ਮੈਂ ਕੋਈ ਚੱਕਰ ਨਹੀਂ, ਆ ਜਾਓ welcome.
ਅੱਛਾ, ਹੁਣ ਦੂਜੀ ਵਾਰੀ ਆਏ। ਹਾਂ
ਦੁਬਾਰਾ ਘੋੜੀ ਭਰਾ ਕੇ ਦਿੱਤੀ ਆਪਾਂ ਸਾਲ ਬਾਅਦ।
ਠੀਕ ਹੈ, ਸਾਲ ਬਾਅਦ।
ਹਾਂਜੀ, ਇਹ ਸਭ ਤੋਂ ਤਗੜਾ ਬੋਨਸ।
ਤੇ ਨਹੀਂ ਤੇ ਸਾਲ ਬਾਅਦ ਤਾਂ ਕਹਿ ਦਿੰਦੇ ਨਾ ਵੀ ਤੁਹਾਡੀ ਤੇ ਉਹ ਵੈਲਿਡਿਟੀ ਖਤਮ ਹੋ ਗਈ ਆ, ਤਿੰਨਾਂ ਚੌਹਾਂ ਮਹੀਨਿਆਂ 'ਚ ਆ ਜਾਓ ਤੇ ਆ ਜਾਓ, ਤੇ ਜਦੋਂ ਸਾਲ ਬਾਅਦ ਤੇ ਕੋਈ ਮੈਨੂੰ ਘੋੜੀ ਨਹੀਂ ਮਿਲਾ ਕੇ ਦਿੰਦਾ।
ਬਸ ਬਸ ਬਸ। ਹਾਂਜੀ
ਤੇ ਬੜੀ ਵਧੀਆ ਗੱਲ ਹੈ ਜੀ ਵੀਰ ਦੀ ਕਿ ਉਹੀ ਗੱਲ ਵੀ ਜੇ ਇੰਨੇ ਭਰਾ ਆਪਾਂ ਇਕੱਠੇ ਹੋ ਕੇ ਬੈਠੇ ਆ, ਕੋਈ ਇੱਕ ਚੰਗਾ ਗੁਣ ਹੈਗਾ ਭਰਾਵਾਂ ਨੂੰ ਨਾਲ ਜੋੜਨ ਦਾ, ਤੇ ਤਾਂ ਹੀ ਆਪਾਂ ਸਾਰੇ ਇਕੱਠੇ ਹੋਏ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਜੋਬਨ ਵੀਰ ਨੇ ਮੈਨੂੰ ਕਈ ਵਾਰੀ ਫੋਨ ਤੇ ਇਹੋ ਗੱਲ ਦੱਸੀ ਕਿ ਆਪਾਂ ਸਰਕਲ ਵੱਡਾ ਕਰਨਾ, ਆਪਾਂ ਪੈਸੇ ਦਾ ਮਤਲਬ ਨਹੀਂ ਰੱਖਣਾ, ਆਪਾਂ ਇਹ ਨਹੀਂ ਵੀ ਕਿਸੇ ਨਿੱਕੀ ਜਿਹੀ ਗੱਲ ਤੋਂ ਗਾਹਕ ਬੰਦਾ ਮੋੜ ਦੇਣਾ ਵੀ ਤੇਰੀ ਘੋੜੀ ਨਹੀਂ ਮਿਲਾਉਂਦੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਆਪਾਂ ਦੇ ਸੱਜਣਤਾਈਆਂ ਵਾਲੇ ਬੰਦੇ, ਆਪਾਂ ਸੱਜਣ ਵਧਾਉਣੇ ਆ।
ਬਿਲਕੁਲ ਬਿਲਕੁਲ
ਤੇ ਜਿੰਨੇ ਵੀ ਵੀਰ ਘੋੜੀਆਂ ਮਿਲਾ ਕੇ ਗਏ ਸਾਰੇ ਸੱਜਣ ਸੱਜਣਤਾਈ 'ਚ ਹੀ ਆਏ ਆ, ਹਨਾ।
ਬਿਲਕੁਲ ਬਿਲਕੁਲ। ਸਾਰੇ ਇੱਕ ਜਿਹੜਾ ਇੱਕ ਮਿਲਾਇਆ ਗਿਆ, ਦੋ ਤਿੰਨ ਗਾਂ ਹੋਰ ਮਿਲਵਾਈ ਭਰਵਾਈ।
ਉਹਨੇ ਹੋਰ ਗਾਂਹ ਭੇਜੇ ਆ।
ਹਾਂਜੀ ਹਾਂਜੀ, ਇਹ ਹਾਂਜੀ
ਤੇ ਇਹ ਚੀਜ਼ ਜ਼ਰੂਰ ਬਹੁਤ ਵਧੀਆ ਲੱਗੀ ਹੈ ਕਿ ਜਿਹੜੇ ਵੀ ਭਰਾ ਨੁਕਰੇ ਘੋੜਿਆਂ ਨੂੰ ਪਸੰਦ ਕਰਦੇ ਆ, ਜਿਨ੍ਹਾਂ ਕੋਲ ਚੰਗੀਆਂ ਨੁਕਰੀਆਂ ਘੋੜੀਆਂ ਨੇ, ਜਿਹੜੇ ਚਾਹੁੰਦੇ ਆ ਸਾਡੇ ਘਰ ਵੀ ਚੰਗੇ ਬੱਚੇ ਆਉਣ, ਤਾਂ ਮੂਸੇ ਵੱਲ ਜ਼ਰੂਰ ਇੱਕ ਵਾਰੀ ਨਿਗਾਹ ਮਾਰਿਓ। ਬਹੁਤ ਚੰਗਾ ਘੋੜਾ, ਫੇਸ ਬਿਊਟੀ ਬਹੁਤ ਆ, ਕੰਨ ਬਹੁਤ ਚੰਗਾ, ਉਹਦੀ ਲੈਂਥ ਬਹੁਤ ਆ। ਤੇ ਘੋੜਾ ਆਪਾਂ ਜਦੋਂ ਕੋਲ ਖੜੇ ਸੀ ਤੇ ਘੋੜਾ ਬਿਲਕੁਲ ਸ਼ਰੀਫ, ਸਿੱਧੇ ਸੁਭਾਅ ਦਾ, ਕੋਈ ਬਦਮਾਸ਼ੀ ਨਹੀਂ, ਕੋਈ ਇਹ ਨਹੀਂ ਕਿ ਡਿਸਿਪਲਿਨ 'ਚ ਨਹੀਂ ਆ ਜਾਂ ਕੋਈ ਅਜੀਬ ਹਰਕਤਾਂ ਕਰਦਾ।
ਹਾਂਜੀ ਹਾਂਜੀ
ਘੋੜਾ ਆਪਣਾ ਜੋ ਉਹਨੂੰ ਜਦੋਂ ਖੋਲ ਕੇ ਆਪਾਂ ਬਾਹਰ ਲੈ ਕੇ ਜਾਂਦੇ ਆ, ਉਦੋਂ ਆਪਣਾ ਆਪ ਦਿਖਾਉਂਦਾ ਵੀ ਮੈਂ ਘੋੜਾ ਆ।
ਹਾਂਜੀ, ਬਿਲਕੁਲ ਬਿਲਕੁਲ।
ਕਹਿੰਦੇ ਜੇ ਘੋੜੇ 'ਚ ਜੋਸ਼ ਨਾ ਹੋਵੇ ਫਿਰ ਉਹ ਘੋੜਾ ਨਹੀਂ ਹੁੰਦਾ, ਤੇ ਜਿਹੜਾ ਘੋੜੇ ਖਲੋਤੇ ਲੱਤਾਂ ਮਾਰੀ ਜਾਂਦੇ ਆ, ਵੱਢੀ ਜਾਂਦੇ ਆ, ਉਹ ਆਦਤਾਂ ਮਾੜੀਆਂ ਨੇ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਲਾਈਨ ਹੀ ਇਹੋ ਜਿਹੀ ਸਮੁੰਦਰ ਲਾਈਨ ਜਿਹੜੇ।
ਇਹ ਸਮੁੰਦਰ ਦੀ ਲਾਈਨ ਇਹੋ ਜਿਹੀ ਕਿ ਬੜੀ ਸ਼ਰਾਫਤ ਹੈ ਨਾ ਘੋੜਿਆਂ 'ਚ, ਤੇ ਬੜੇ ਸਮਝਦਾਰ ਘੋੜੇ ਆ।
ਹਾਂਜੀ ਹਾਂਜੀ, ਇੱਕ ਮਜ਼ਬੂਤੀ ਮਜ਼ਬੂਤੀ ਤੇ ਠੰਡਾਪਨ ਤੇ ਠੰਡਾਪਨ।
ਹਾਂ, ਮਜ਼ਬੂਤੀ ਵੀ ਆ, ਠੰਡਾਪਨ ਵੀ ਆ, ਤੇ ਸਾਰੇ ਬੰਨਿਓ ਹੀ ਰੱਬ ਨੇ ਇਹਨੂੰ ਸਾਰੇ ਗੁਣ ਦਿੱਤੇ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਹੋਰ ਜੋ ਜੀ ਕੋਈ ਗੱਲ ਆਪਣੇ ਭਰਾਵਾਂ ਨੂੰ ਦੱਸਣਾ ਚਾਹੁੰਦੇ ਤਾਂ?
ਨਹੀਂ ਬਸ ਠੀਕ ਜੀ।
ਠੀਕ ਹੈ ਜੀ, ਸਾਰੀਆਂ ਗੱਲਾਂ ਆਪਾਂ ਫਿਲਹਾਲ ਜਿਹੜੀਆਂ ਵੀ ਆਪਣੀ ਜ਼ਰੂਰੀ ਸੀ ਉਹ ਆਪਾਂ ਦੱਸਤੀਆਂ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਪਹਿਲਵਾਨ ਸਟੱਡ ਫਾਰਮ ਪਿੰਡ ਭਿੱਟੇਵੱਡ, ਇੰਸਟਾਗ੍ਰਾਮ ਤੇ ਵੀ ਤੁਸੀਂ ਇਹਨਾਂ ਨੂੰ ਸਰਚ ਕਰਿਓ ਪਹਿਲਵਾਨ ਸਟੱਡ ਫਾਰਮ ਦੇ ਉੱਤੇ।
ਪਹਿਲਵਾਨ ਸਟੱਡ ਫਾਰਮ ਤੇ। ਹਾਂਜੀ ਹਾਂਜੀ।
ਤੇ ਮੈਂ ਆ ਸਾਰੇ ਦੋਸਤਾਂ ਅੱਗੇ ਉਹੀ ਰਿਕੁਐਸਟ ਕਰੂੰਗਾ ਕਿ ਵੀਰ ਦਾ ਘੋੜਾ ਮੂਸਾ ਤਕਰੀਬਨ ਸਾਰੇ ਹੀ ਜਾਣਦੇ ਆ, ਜੇ ਇਹਨਾਂ ਨੂੰ ਨਹੀਂ ਸੀ ਪਤਾ, ਜੇ ਉਹ ਵੇਖਣਾ ਚਾਹਣ ਤਾਂ ਇੱਕ ਵਾਰੀ ਜ਼ਰੂਰ ਆਉਣ। ਆਉਣ ਵਾਲੀ ਮੰਡੀ 'ਚ ਆਪਣੀ ਕੀ ਤਿਆਰੀ ਘੋੜਾ ਲੈ ਕੇ ਜਾਂਦੀ ਆ ਅੰਮ੍ਰਿਤਸਰ ਵਾਲੀ ਮੰਡੀ?
ਆਪਾਂ ਘੋੜਾ ਦੋ ਦਿਨ ਚੌਦਾਂ ਤੇ ਪੰਦਰਾਂ ਅਪ੍ਰੈਲ ਨੂੰ ਖੜਨਾ।
ਹੁਣ ਅਪ੍ਰੈਲ ਜਾਂ ਮਾਰਚ ਮਹੀਨਾ ਦੇ ਅੱਗੇ ਅਪ੍ਰੈਲ ਅਗਲੇ ਮਹੀਨੇ ਆ ਗਈ ਵਿਸਾਖੀ ਮੰਡੀ, ਤੇ ਚੌਦਾਂ ਤੇ ਪੰਦਰਾਂ ਅਪ੍ਰੈਲ ਨੂੰ ਵਿਸਾਖੀ ਮੰਡੀ 'ਚ ਵੀ ਘੋੜਾ ਪਹੁੰਚ ਰਿਹਾ ਵਾ।
ਹਾਂਜੀ ਅਪ੍ਰੈਲ, ਹਾਂਜੀ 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 ਹਾਂਜੀ।
ਜਿਨ੍ਹਾਂ ਭਰਾਵਾਂ ਨੇ ਮੰਡੀ 'ਚ ਆਉਣਾ ਵਾ, ਯਾਦ ਰੱਖਿਓ ਮੂਸੇ ਨੂੰ ਆਪਾਂ ਵੇਖ ਕੇ ਜਾਣਾ, ਵੀਰ ਉਹਨਾਂ ਨੂੰ ਮਿਲ ਕੇ ਜਾਣਾ। ਤੇ ਹੁਣ ਮੀਟਿੰਗ ਵੀਰ ਉਹਨਾਂ ਦੀ ਚੱਲ ਰਹੀ ਆ, ਜਿਹਨੇ ਵੀ ਘੋੜੀ ਮਿਲਾਉਣੀ ਆ ਵੀਰ ਦਾ ਨੰਬਰ ਨੋਟ ਕਰ ਲਓ, ਸਕਰੀਨ ਤੇ ਮੈਂ ਨੰਬਰ ਦੇ ਦਿੱਤਾ, ਤੇ ਇੱਕ ਵਾਰ ਤੁਸੀਂ ਬੋਲ ਵੀ ਦਿਓ number.
Seven zero nine double seven two triple zero two, ਸੱਤਰ ਨੌ ਸਤੱਤਰ ਟੂ ਟ੍ਰਿਪਲ ਜ਼ੀਰੋ ਟੂ।
ਠੀਕ ਹੈ ਜੀ, ਇਹ ਨੰਬਰ ਆਪਾਂ ਸਕਰੀਨ ਤੇ ਵੀ ਦੇ ਦਿੱਤਾ, ਤੇ ਜਿਹੜੇ ਵੀ ਭਰਾ ਚਾਹੁੰਦੇ ਨੇ ਫੋਨ ਕਰ ਲੈਣ।
ਹਾਂਜੀ ਹਾਂਜੀ,
ਤੇ ਲਓ ਜੀ, ਮਿਲਦੇ ਆ ਫੇਰ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਘੋੜੇ ਨਾਲ। ਜੁੜੇ ਰਹੋ ਮੇਰੇ ਪੇਜ ਗੁਰਦੇਵ ਫੋਟੋਗ੍ਰਾਫਿਕਸ ਦੇ ਉੱਤੇ।
Thank you.
Sat Sri Akal.